ਚਾਰ ਸਾਡੀਆਂ ਪੰਚਾਇਤਾਂ ਜਿਹੜੀਆਂ ਮ- ਆਈਆਂ ਨੇ, ਉਹਨਾਂ ਅੱਜ ਤੱਕ ਕੋਈ manrega ਨਾਲ ਛੇੜਛਾੜ ਨਹੀਂ ਕੀਤੀ ਗਈ ਜੀ। ਜਿਹੜਾ ਨਵਾਂ ਸਰਪੰਚ ਬਣਿਆ ਜੀਤ ਸਿੰਘ ਨੇ ਜੀ, ਇਹਨੇ ਇੱਕ ਵਿਵਾਦ ਖੜਾ ਕਰ ਦਿੱਤਾ ਹੈ। ਇੱਕ ਜਿਹੜਾ ਜੀ ਇਹਨਾਂ ਛੇ ਦਿਨ ਦਾ ਮਸਟਰੋਲ ਚਲਾਇਆ ਹੈ, ਸਾਨੂੰ ਪਤਾ ਨਹੀਂ ਲੱਗਾ, ਉਹਦੇ ਵਿੱਚ ਵੀ ਘਪਲਾ ਹੋਇਆ ਹੈ।
ਜਿਹੜੀ ਡਿਮਾਂਡ ਸਾਡੀ ਚੋਰੀ ਕੀਤੀ ਗਈ ਹੈ, ਜਿਨ੍ਹਾਂ ਨੇ ਕੀਤੀ ਹੈ, ਉਹ ਆਪਣੇ ਏਪੀਓ ਸਾਹਿਬ ਤੇ ਸੈਕਟਰੀ ਸਾਹਿਬ ਸਾਡੇ ਬੰਦਾ ਪੇਸ਼ ਕਰਨ।
ਆ ਹੁਣ ਢਾਈ ਤਿੰਨ ਸੌ ਬੰਦੇ ਦਾ ਡਿਮਾਂਡ ਸੀਗੀ, ਜਿਹੜੀ ਕਿ ਡਿਮਾਂਡ ਉਹਨਾਂ ਨੇ ਸਰਪੰਚ ਸਾਹਿਬ ਕੋਲੇ ਵੀ ਪਹੁੰਚ ਕੀਤੀ, ਪਰ ਇਹਨਾਂ ਨੇ ਸਾਫ਼ ਇਨਕਾਰੀ ਕਰ ਦਿੱਤੀ। ਇਹ ਇਹਨਾਂ ਅਫਸਰਾਂ ਨੂੰ ਕਰੜੇ ਹੱਥੀ ਆਪਾਂ ਨੂੰ ਲੈਣਾ ਪਊਗਾ ਕਿ ਜਿਹੜਾ ਦੋ ਸੌ ਬੰਦੇ ਦਾ ਬਣਦਾ ਹੱਕ ਉਹ ਦਵਾਇਆ ਜਾਵੇ।
ਪਰ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਜਿਹੜੀ ਉਹ ਡਿਮਾਂਡ ਆ, ਉਹ ਉੱਥੋਂ ਕੋਈ ਕੇਵਲ ਨਾਂ ਦਾ ਜਿਹੜਾ ਵਿਅਕਤੀ ਉਹ ਚੋਰੀ ਕਰਕੇ ਲਿਆ।
ਇਹ ਸਰ ਮੈਨੂੰ ਇਸ ਬਾਰੇ ਨਹੀਂ ਪਤਾ ਕਿ।
punjab ਸਰਕਾਰ ਮੁਰਦਾਬਾਦ, ਵੀਡੀਓ ਦਫ਼ਤਰ ਮੁਰਦਾਬਾਦ, ਵੀਡੀਓ ਦਫ਼ਤਰ।
DELHI CRIME NEWS ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਅਸੀਂ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਨੁਕੇਰੀਆਂ ਦੇ ਵਿੱਚ ਪਹੁੰਚੇ ਹਾਂ। ਦੱਸ ਦਈਏ ਕਿ ਇੱਥੇ manrega ਨੂੰ ਲੈ ਕੇ ਜਿਹੜਾ ਬੜਾ ਵੱਡਾ ਡਿਸਪਿਊਟ ਚੱਲ ਰਿਹਾ ਏ, ਤਾਂ ਪਿਛਲੇ ਦਿਨ ਵੀ ਜਿਹੜਾ ਇਹਨਾਂ ਨੇ ਧਰਨਾ ਲਾਇਆ ਸੀ ਜਲਾਲਾਬਾਦ ਦੇ ਵਿੱਚ, ਤਾਂ ਅੱਜ ਅਸੀਂ ਇਸ ਪਿੰਡ ਦੇ ਵਿੱਚ ਪਹੁੰਚੇ ਹਾਂ, ਕਰਦੇ ਹਾਂ ਉਹਨਾਂ ਦੇ ਨਾਲ ਗੱਲਬਾਤ, ਕੀ ਮਾਮਲਾ ਹੈ ਇਸ ਪਿੰਡ ਦਾ। ਕੀ ਨਾਮ ਆ ਜੀ ਆਪਣਾ?
ਬਲਵੀਰ ਰਾਮ, ਪ੍ਰਧਾਨ ਪਿੰਡ ਨਕੇਰੀਆਂ ਜੀ।
ਤੇ ਕੀ ਮਾਮਲਾ ਹੈ ਤੁਹਾਡਾ manrega ਦਾ ਜਿਹੜਾ ਬੜਾ ਵੱਡਾ ਡਿਸਪਿਊਟ ਪਿਆ ਹੈ? ਦੱਸੋਗੇ ਜੀ ਸਾਰੀ ਗੱਲਬਾਤ?
ਹਾਂਜੀ ਹਾਂਜੀ ਸਾਡੇ ਪਿੰਡ ਦੇ ਵਿੱਚ ਜੀ ਅੱਗੇ ਵੀ manrega ਚੱਲ ਰਹੀ ਹੈ, ਕੋਈ ਮ, ਦੋ ਹਜ਼ਾਰ ਅੱਠ ਦੇ ਵਿੱਚੋਂ ਚੱਲੀ ਚੱਲਦੀ ਆ ਰਹੀ ਹੈ ਜੀ। ਚਾਰ ਸਾਡੀਆਂ ਪੰਚਾਇਤਾਂ ਜਿਹੜੀਆਂ ਮ- ਆਈਆਂ ਨੇ, ਉਹਨਾਂ ਅੱਜ ਤੱਕ ਕੋਈ manrega ਨਾਲ ਛੇੜਛਾੜ ਨਹੀਂ ਕੀਤੀ ਗਈ ਜੀ। ਜਿਹੜਾ ਹੁਣ ਨਵਾਂ ਸਰਪੰਚ ਬਣਿਆ ਜੀਤ ਸਿੰਘ ਨੇ ਜੀ, ਇਹਨੇ ਇੱਕ ਵਿਵਾਦ ਖੜਾ ਕਰ ਦਿੱਤਾ ਹੈ ਕਿ ਜਿਨ੍ਹਾਂ ਆਪਣੇ ਪ੍ਰਧਾਨ ਸੀ ਚਾਰ ਸਾਡੇ ਜੀ ਮੇਟ ਪਹਿਲਾਂ ਦੇ ਨਵੇਂ ਪੁਰਾਣੇ ਰੱਖੇ ਹੋਏ ਜੀ ਇਹਨਾਂ ਨੇ ਡਿਮਾਂਡਾਂ ਭਰੀਆਂ ਸੀ, ਹੋਕਾ ਦਵਾਇਆ ਗਿਆ ਸੀ ਸਰਪੰਚ ਸਾਹਿਬ ਨੇ, ਡਿਮਾਂਡਾਂ ਭਰ ਕੇ ਲੈ ਗਏ ਜੀ ਇਹਨਾਂ ਕੋਲ ਅਸੀਂ।
ਜੀ।
ਇਹਨਾਂ ਨੇ ਦੋ ਸੌ ਨੱਬੇ ਬੰਦੇ ਜਿਹੜੇ ਮੇਟਾਂ ਨੇ ਭਰੇ ਆ ਜੀ, ਉਹ ਅਸੀਂ ਸਰਪੰਚ ਸਾਹਿਬ ਦੇ ਘਰ ਚਾਰ ਮੇਟ ਮੈਂ ਗਿਆ, ਅਸੀਂ ਜਾ ਕੇ ਸਰਪੰਚ ਸਾਹਿਬ ਦੀ ਮਿੰਨਤ ਵੀ ਕੀਤੀ ਵੀ ਚਲੋ ਇਹ ਨਾ ਗਲਤੀ ਕਰ ਵੀ ਲਈ, ਤੁਹਾਡੇ ਕੋਲ ਨਹੀਂ ਵਧਾਈ ਦੇਣ ਆਏ ਤੇ ਤੁ- ਤੁਹਾਡੇ ਹੋਕੇ ਦੇ ਨਾਲ ਡਿਮਾਂਡਾਂ ਭਰਤੀਆਂ ਜੀ, ਤੇ ਤੁਸੀਂ ਮਿਹਰਬਾਨੀ ਕਰਕੇ ਇਹਨਾਂ ਨੂੰ ਮੋਹਰ ਲਾ ਦਿਓ ਤੇ ਇਹਨਾਂ ਦਾ ਵਿਚਾਰੇ ਗਰੀਬਾਂ ਦਾ ਕੰਮ ਚੱਲ ਪਵੇ।
ਹਾਂਜੀ ਹਾਂਜੀ
ਉਹਨਾਂ ਅੱਗੋਂ ਸਖਤ ਨਾ ਕਰ ਦਿੱਤੀ ਹੈ, ਮੈਨੂੰ ਕਿਹੜੀਆਂ ਵੋਟਾਂ ਪਾਈਆਂ ਇਹਨਾਂ, ਮੈਂ ਮੋਹਰ ਨਹੀਂ ਲਾ ਕੇ ਦੇਣੀ ਜੀ। ਉਦੋਂ ਬਾਅਦ ਜੀ ਅਸੀਂ ਜਿਹੜੀ ਦਰਖਾਸਤਾਂ ਜਿਹੜੀਆਂ ਏਪੀਓ ਸਾਹਿਬ ਕੋਲ ਅਸੀਂ ਲੈ ਗਏ ਆ ਫਾਜ਼ਿਲਕਾ ਜੀ, ਏਪੀਓ ਸਾਹਿਬ ਨੇ ਸਾਨੂੰ ਏਡੀਸੀ ਕੋਲ, ਏਡੀਸੀ ਸਾਹਿਬ ਕੋਲ ਗਏ ਆ।
ਫਾਜ਼ਿਲਕਾ।
ਫਾਜ਼ਿਲਕਾ ਜੀ, ਏਡੀਸੀ ਸਾਹਿਬ ਕੋਲ ਗਏ ਆ। ਉਹਨਾਂ ਨੇ ਸਾਨੂੰ ਅਹ, ਕਰਕੇ ਰეკਮੈਂਡ ਜਿਹੜੀਆਂ ਦਰਖਾਸਤਾਂ ਸਾਡੀਆਂ ਬੀਡੀਓ ਦਫ਼ਤਰ ਭੇਜ ਦਿੱਤੀਆਂ ਗਈਆਂ ਜੀ ਏਪੀਓ ਸਾਹਿਬ ਨੂੰ।
ਜੀ।
ਏਪੀਓ ਸਾਹਿਬ ਨੇ ਅੱਗੇ ਜਿਹੜੀ ਰეკਮੈਂਡ ਕਰਕੇ ਉਹਨਾਂ ਜੀਆਰਐਸ ਨੂੰ ਦੇਣੀ ਹੁੰਦੀ, ਉਹਨਾਂ ਦੇ ਦਿੱਤੀ ਹੈ ਜੀ। ਉਹ ਡਿਮਾਂਡ ਸਾਡੀ ਉਹਨਾਂ ਦੇ ਦਫ਼ਤਰ ਪਈ ਸੀ। ਇਧਰੋਂ ਇੱਕ ਕੇਵਲ ਸਿੰਘ ਜਿਹੜਾ ਵਿਅਕਤੀ, ਨਾ ਦਾ ਨਾ ਤਾਂ ਮੈਂਬਰ ਹੈ, ਨਾ ਕੋਈ ਆਗੂ ਹੈ, ਉਹ ਜਾ ਕੇ ਸਰਪੰਚ ਪਿੰਡ ਨਕੇਰੀਆਂ ਦਾ ਹੀ ਕੇਵਲ ਸਿੰਘ।
ਕਿੱਥੋਂ ਦਾ ਜੀ ਕੇਵਲ ਸਿੰਘ? ਜੀ ਜੀ।
ਸਾਬਕਾ ਮੈਂਬਰ ਪਹਿਲੇ ਰਿਹਾ ਜੀ ਤੇ ਹੁਣ ਉਹ ਕੋਈ ਮੈਂਬਰ ਨਹੀਂ ਹੈ ਇਸ ਟਾਈਮ, ਕੋਈ ਉਹਦਾ ਪ੍ਰਧਾਨਗੀ ਨਹੀਂ, ਕੋਈ ਕੁਛ ਨਹੀਂ ਜੀ। ਉਹ ਸਰਪੰਚ ਸਾਹਿਬ ਦੇ ਨਾਲ ਰਲ ਕੇ, ਪੰਚਾਇਤ ਨਵੀਂ ਦੇ ਨਾਲ ਰਲ ਕੇ ਜਿਹੜਾ ਇਹਨਾਂ ਇਹ ਜਿਹੜਾ ਡਿਮਾਂਡ ਚੱਕ ਕੇ ਉੱਥੋਂ ਚੋਰੀ ਲਿਆਏ ਨੇ।
ਹੂੰ।
ਤੇ ਅਸੀਂ ਜੀ ਕੱਲ ਅਸੀਂ ਧਰਨਾ ਲਾਇਆ ਸੀ। ਸਾਨੂੰ ਉਹ ਜਿਹੜੇ ਅਫਸਰ ਮੰਨੇ ਨੇ ਵੀ ਜਿਹੜੀ ਤੁਹਾਡੀ ਡਿਮਾਂਡ ਹੈ ਫਲਾਣੇ ਨਾਂ ਦਾ ਵਿਅਕਤੀ ਲੈ ਗਿਆ ਹੈ। ਉਹ ਅੱਜ ਵੀ ਪਿੰਡ ਦੇ ਵਿੱਚ ਇੱਥੇ ਪਹੁੰਚੇ ਹੋਏ ਨੇ। ਸਾਨੂੰ ਉਹ ਕਹਿੰਦੇ ਨੇ ਵੀ ਜਿਹੜੇ ਦੋ
ਕਿੰਨ ਕਿੰਨਾ ਅਫਸਰਾਂ ਦੇ ਵੱਲੋਂ ਕਿਹਾ ਗਿਆ ਸੀ ਵੀ ਤੁਹਾਡਾ ਜਿਹੜਾ ਵਿਅਕਤੀ ਲੈ ਗਿਆ?
ਇਹ ਏਪੀਓ ਸਾਹਿਬ ਨੇ ਜੀ, ਇੱਕ ਸੁਨੀਲ ਕੁਮਾਰ ਸੈਕਟਰੀ ਹੈ ਜੀ, ਇੱਕ ਬਗੀ- ਬਗੀਚਾ ਸਿੰਘ ਸੈਕਟਰੀ, ਇੱਕ ਅਮਨ ਸੈਕਟਰੀ ਹੈ ਜੀ। ਅਮਨ ਸੈਕਟਰੀ ਦੇ ਇੱਥੇ ਹੁਣ ਆਰਡਰ ਹੈਗੇ ਨੇ ਜੀ।
ਉਹਨਾਂ ਉਹ ਉਹਨਾਂ ਦੀ ਹਾਜ਼ਰੀ ਦੇ ਵਿੱਚੋਂ ਲੈ ਕੇ ਆਇਆ?
ਹਾਂਜੀ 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 ਅੱਜ ਹੁਣ ਉਹ ਆਏ ਹੋਏ ਨੇ ਇੱਥੇ ਤੇ ਸਾਡੇ ਨਾਲ ਹੁਣ ਕਹਿ ਰਹੇ ਨੇ ਵੀ ਅਸੀਂ ਤੁਹਾਡੇ ਦੋ ਮੇਟ ਸਿਲੈਕਟ ਕਰ ਲਏ ਨੇ ਤੇ ਤੁਹਾਡੀ ਜਿਹੜੀ ਡਿਮਾਂਡ ਕੰਮ ਦੀ ਦੁਬਾਰਾ ਭਰੋਗੇ, ਅਸੀਂ ਤੁਹਾਨੂੰ ਕੰਮ ਦਿਵਾਵਾਂਗੇ। ਤੇ ਪੰਚਾਇਤ ਨੇ ਅਜੇ ਵੀ ਨਹੀਂ ਪੰਚਾਇਤ ਸਾਡੇ ਕੋਲ ਆਈ ਤੇ ਨਾ ਉਹਨਾਂ ਜਵਾਬ ਦਿੱਤਾ ਜੀ ਅਸੀਂ ਤੁਸੀਂ ਜੋ ਕਰਨਾ ਹੈ ਤੁਸੀਂ ਆਪਦਾ ਕੰਮ ਕਰੋ। ਇਹੋ ਹੀ ਸਾਡੀ ਤਾਂ ਮੰਗ ਹੈ ਪ੍ਰਸ਼ਾਸਨ ਕੋਲੋਂ ਤੇ ਸਾਡੀ ਜਿਹੜੀ ਮੰਗ ਹੈ ਨਰੇਗਾ ਵਾਲਿਆਂ ਕੋਲੋਂ ਵੀ, ਅਹ ਨਰੇਗਾ ਅਫਸਰ ਆਏ ਹੋਏ ਨੇ ਤੇ ਸਰਪੰਚ ਸਾਹਿਬ ਕੋਲ ਵੀ ਮਿਹਰਬਾਨੀ ਹੈ ਵੀ ਸਾਡੇ ਜਿਹੜੇ ਦੋ ਮੇਟ ਅ, ਰ- ਰੱਖ ਦਿੱਤੇ ਜਾਣ ਤੇ ਸਾਡਾ ਕੰਮ ਵੀ ਚੱਲਦਾ ਹੋਵੇ ਤੇ ਤੁਹਾਡੀ ਪੰਚਾਇਤ ਦੇ ਨਾਲ ਅਸੀਂ ਰਲ ਕੇ ਹੀ ਚੱਲਾਂਗੇ, ਜੋ ਕੁਝ ਵੀ ਮਨਰੇਗਾ ਵਾਲੇ ਸਾਰੇ ਨੇ ਜੀ।
ਕੀ ਲੱਗਦਾ ਵੀ ਹੁਣ ਤੁਹਾਨੂੰ ਵਿਸ਼ਵਾਸ ਹੈਗਾ?
ਸਾਨੂੰ ਜੀ ਇਹ ਵਿਸ਼ਵਾਸ ਦਿਵਾ ਰਹੇ ਨੇ ਵੀ ਤੁਹਾਡੇ ਦੋ ਮੇਟ ਅਸੀਂ ਸਿਲੈਕਟ ਕਰਵਾਵਾਂਗੇ। ਜਿਹੜੇ ਏਪੀਓ ਸਾਹਿਬ ਆਏ ਹੋਏ ਨੇ ਤੇ ਤਿੰਨ ਸੈਕਟਰੀ ਇੱਥੇ ਪਹੁੰਚੇ ਹੋਏ ਨੇ, ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ, ਹੁਣ ਲਿਖਤੀ ਪੜ੍ਹਤੀ ਇਹਨਾਂ ਦਿੱਤਾ ਹੈ ਤੇ ਸਾਨੂੰ ਉਹ ਜਿਹੜਾ ਉਹਦਾ ਵੀ ਨਾਂ ਦਿੱਤਾ ਹੈ ਕੇਵਲ ਸਿੰਘ ਦਾ, ਵੀ ਤੁਸੀਂ ਜੇ ਨਹੀਂ ਕਾ ਹੁੰਦਾ ਤੁਸੀਂ ਸਾਡੇ ਦਫ਼ਤਰ ਆ ਜਾਓ, ਅਸੀਂ ਤੁਹਾਨੂੰ ਲਿਖਤੀ ਪੜ੍ਹਤੀ ਉੱਥੇ ਦੇ ਦਿਆਂਗੇ। ਇੰਨਾ ਹੀ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਤਾਂ ਅਸੀਂ ਇਹੀ ਕਹਿੰਦੇ, ਜਿਨ੍ਹਾਂ ਨੇ ਅਹ, ਹੇਰਾਫੇਰੀ ਸਾਡੇ ਡਿਮਾਂਡ ਨਾਲ ਕੀਤੀ ਏ, ਉਹਨਾਂ ਨੂੰ ਸਜ਼ਾ ਹੋਵੇ, ਉਹਨਾਂ ਨੂੰ ਕਾਨੂੰਨੀ ਕਾਰਵਾਈ ਬਣਦੀ। ਇੱਕ ਜਿਹੜਾ ਜੀ ਇਹਨਾਂ ਛੇ ਦਿਨ ਦਾ ਮਸਟਰੋਲ ਚਲਾਇਆ ਹੈ, ਸਾਨੂੰ ਪਤਾ ਨਹੀਂ ਲੱਗਾ, ਉਹਦੇ ਵਿੱਚ ਵੀ ਘਪਲਾ ਹੋਇਆ ਹੈ।
ਹੂੰ ਹੂੰ
ਸਾਡੇ ਕੋਲ ਪੰਨੇ ਨੇ, ਸਾਡੇ ਕੋਲ ਉਹ ਸਾਰੀ ਜਿਹੜੀ ਵੀਡੀਓਗ੍ਰਾਫ ਜਿਹੜੀ ਅਹ, ਹਾਜ਼ਰੀ ਹੁੰਦੀ ਏ, ਉਹ ਕੰਪਿਊਟਰ ਰਾਹੀਂ ਕਢਾ ਕੇ ਅਸੀਂ ਰੱਖੇ ਨੇ, ਸਾਡੇ ਕੋਲ ਨੇ। ਉੱਥੇ ਵੀ ਉਹਨਾਂ ਦੇ ਵਿੱਚ ਵੀ ਘਪਲਾ ਇੰਨੀ ਇੱਕ ਸੌ ਪੱਚੀ ਤੀਹ ਦੀ ਜਿਹੜੀ ਹਾਜ਼ਰੀ ਉਹਨਾਂ ਅਹ, ਗਲਤ ਪਾਈ ਹੈ ਤੇ ਉਹ ਵੀਰ ਜਿਹੜੇ ਕੋਈ ਕਿਸੇ ਨੇ ਤੇ ਮਾਂ ਦੀ ਥਾਂ ਧੀ ਨੇ ਫੋਟੋ ਕਰਾਈ ਹੈ ਕਿ ਹਾਲੇ ਕਿ ਕਰਾ ਨਹੀਂ ਸਕਦਾ ਕੋਈ, ਹਾਂਜੀ, ਤੇ ਉਹ ਕਰਵਾਈਆਂ ਨੇ ਫੋਟੋ ਇਹਨਾਂ ਗਲਤ, ਭਰਾ ਦੇ ਥਾਂ ਭਰਾ ਖੜਾ ਹੈ, ਪਿਓ ਦੀ ਥਾਂ ਜਿਹੜਾ ਅਹ, ਜਨਾਨੀ ਉਹਦੇ ਘਰ ਵਾਲਾ ਖੜਾ ਹੈ।
ਬਿਲਕੁਲ ਨਹੀਂ ਕਰਾ ਸਕਦਾ।
ਬਾਕੀ ਜਿਹੜੇ ਕੋਈ ਬੰਦੇ ਖਾਦ ਪਾ ਰਹੇ ਨੇ ਇੱਥੇ, ਜਿਹੜੀ ਰੋ- ਰੋਜ਼ਾਨਾ ਦੋ ਹਾਜ਼ਰੀਆਂ ਪੈਂਦੀਆਂ ਨੇ ਸਾਡੀਆਂ ਸ਼ਾਮ ਤੇ ਸਵੇਰ ਦੀ, ਉਹ ਵੀ ਫੋਟੋ ਇਹਨਾਂ ਮੋਬਾਈਲਾਂ ਤੋਂ ਖਿੱਚ ਕੇ ਭੇਜੀ ਗਈ ਹੈ ਜੀ। ਅਸੀਂ ਤੇ ਇੰਨਾ ਹੀ ਕਹਿੰਦੇ ਆ ਕਿ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਆ ਵੀ ਜਿਹੜਾ ਇਹਨਾਂ ਨੂੰ ਬਣਦੀ ਕਾਰਵਾਈ ਕੀਤੀ ਜਾਵੇ ਤੇ ਜਿਹੜੀ ਸਾਡੀ ਡਿਮਾਂਡ ਦੇ ਚੋਰੀ ਕੀਤੀ ਜਿਸ ਬੰਦੇ ਨੇ, ਉਸ ਤੇ ਵੀ ਕਾਰਵਾਈ ਕੀਤੀ ਜਾਵੇ।
ਧੰਨਵਾਦ ਜੀ। ਹੋਰ ਵੀ ਵੀਰ ਸਾਡੇ ਨਾਲ ਮੌਜੂਦ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਮੰਡਲ ਪ੍ਰਧਾਨ ਜਿਹੜੇ ਪਿੰਡ ਨਕੇਰੀਆਂ ਦੇ ਆ ਜਸਵਿੰਦਰ ਸਿੰਘ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਪ੍ਰਧਾਨ ਸਾਹਿਬ, ਪਿੰਡ ਦੇ ਵਿੱਚ ਬੜਾ ਵੱਡਾ ਡਿਸਪਿਊਟ ਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਹੜੇ ਸਾਡੀ ਨਵੀਂ ਪੰਚਾਇਤ ਬਣੀ ਹੈ, ਉਹਨਾਂ ਨੂੰ ਇਹੀ ਕਹਿੰਦੇ ਆ ਵੀ ਸਾਡੀ ਜਿਹੜੀ ਪਿੰਡ ਦਾ ਕੰਮ ਹੈ ਸਾਰੀ ਪੰਚ- ਅਹ ਜਨਤਾ ਨੂੰ ਦਿੱਤਾ ਜਾਵੇ, ਕਿਉਂਕਿ ਸਾਰੇ ਉਹ ਵੀ ਪਿੰਡ ਦੇ ਰਹਿਣ ਵਾਲੇ ਨੇ, ਗਰੀਬ ਜਨਤਾ ਹੈ, ਵੀ ਕੰਮ ਕਰਨਗੇ ਤਾਂ ਮਿਹਨਤ ਕਰਕੇ ਹੀ ਖਾਣਗੇ। ਜੇ ਆਪਾਂ ਉਹਦੇ ਵਿੱਚ ਅੱਧੇ ਬੰਦਿਆਂ ਨੂੰ ਕੰਮ ਦੇਵਾਂਗੇ, ਅੱਧੇ ਨੂੰ ਨਾ ਦੇਵਾਂਗੇ, ਤੇ ਉਹ ਗਲਤ ਹੈ। ਮੇਰੀ ਇਹੀ ਬੇਨਤੀ ਹੈ ਵੀ ਪੰਚਾਇਤ ਨੂੰ ਵੀ ਸਾਰੇ ਜਿਹੜੇ ਸਾਡੇ ਦੋ ਮੀਟਰ ਵਿੱਚ ਰੱਖੇ ਜਾਣ, ਕਿਉਂਕਿ ਸਾਡੇ ਨਾਲ ਢਾਈ ਤਿੰਨ ਸੌ ਬੰਦਾ ਜਿਹੜਾ ਮੰਨ ਲਓ ਹੈਗਾ, ਵੀ ਢਾਈ ਤਿੰਨ ਸੌ ਬੰਦੇ ਵਾਸਤੇ ਦੋ ਮੀਟਰ ਸਾਡੇ ਚਾਹੀਦੇ ਨੇ, ਉਹਦੇ ਵਾਸਤੇ ਸਾਨੂੰ ਮੀਟਰ ਦੋ ਜਿਹੜੇ ਦੇ ਦੇਣ ਤੇ ਸਾਡੇ ਬੰਦਿਆਂ ਨੂੰ ਕੰਮ ਜਿਹੜਾ ਦਿੱਤਾ ਜਾਵੇ।
ਜਿਹੜੀਆਂ ਪਿੰਡ ਦੀਆਂ ਜਿਹੜੀਆਂ ਡਿਮਾਂਡਾਂ ਸੀ ਉੱਥੋਂ ਚੋਰੀ ਹੋਈਆਂ, ਕੰਮ ਬੰਦ ਰਿਹਾ ਏ, ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਜਿਹੜੀ ਡਿਮਾਂਡ ਸਾਡੀ ਚੋਰੀ ਕੀਤੀ ਗਈ ਹੈ, ਜਿਨ੍ਹਾਂ ਨੇ ਕੀਤੀ ਹੈ ਉਹ ਆਪਣੇ ਏਪੀਓ ਸਾਹਿਬ ਤੇ ਸੈਕਟਰੀ ਸਾਹਿਬ ਸਾਡੇ ਬੰਦਾ ਪੇਸ਼ ਕਰਨ, ਉਹਨਾਂ ਤੇ ਕਾਰਵਾਈ ਕਰਨ ਤੇ ਸਾਨੂੰ ਜਿਹੜਾ ਹੈਗਾ ਕੰਮ ਦੇਣ।
ਹੂੰ ਹੂੰ ਹੁਣ ਅੱਜ ਇੱਥੇ ਆਏ ਬੈਠੇ, ਕੀ ਵਿਸ਼ਵਾਸ ਦਿਵਾ ਰਹੇ ਆ?
ਅਜੇ ਤਾਂ ਗੱਲਾਂ ਬਾਤਾਂ ਹੀ ਕਰੀ ਜਾਂਦੇ, ਅਜੇ ਤਾਂ ਕੁਝ ਕਰਨਗੇ ਤਾਂ ਪਤਾ ਲੱਗੇਗਾ। ਅਜੇ ਤਾਂ ਕਹਿੰਦੇ ਕਰਦੇ ਨੇ ਕਰਦੇ ਨੇ, ਅਜੇ ਕੁਝ ਕੀਤਾ ਤਾਂ ਹੈ ਨਹੀਂ।
ਜਿਹੜਾ ਇੰਨੇ ਗਰੀਬ ਪਰਿਵਾਰ ਜਿਹੜੇ ਮ- ਮਜ਼ਦੂਰ ਜਿਹੜੇ ਨਰੇਗਾ ਤੇ ਜਾ ਕੇ ਕਈਆਂ ਤੇ ਚੁੱਲ੍ਹੇ ਜਿਹੜੇ ਚੱਲਦੇ ਆ, ਉਹਨਾਂ ਦਾ ਕੰਮ ਬੰਦ ਰਿਹਾ ਏ, ਛੇ ਛੇ ਦਿਨ ਜਿਹੜੇ ਉਹ ਘਰੇ ਬੈਠੇ ਰਹੇ, ਕੰਮ ਵੱਲ ਦੇਖਦੇ ਰਹੇ ਆ, ਤਾਂ ਅੱਜ ਉਸ ਦੇ ਬਾਰੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਇੱਕ ਪਿੰਡ ਦੇ ਮੋਹਤਬਰ ਹੋਣ ਤੋਂ?
ਛੇ ਦਿਨ ਨਹੀਂ ਜੀ, ਸਾਡੇ ਪਿੰਡ 'ਚ ਘੱਟ ਤੋਂ ਘੱਟ ਵੀ ਦੋ ਮਹੀਨੇ ਹੋ ਗਏ ਜਿਹੜਾ ਕੰਮ ਬੰਦ ਪਿਆ।
ਅੱਛਾ।
ਦੋ ਮਹੀਨਿਆਂ ਤੋਂ ਕੰਮ ਨਹੀਂ ਮਿਲਿਆ ਅੱਜ, ਕਿਉਂਕਿ ਸਰਪੰਚ ਨਵੀਂ ਪੰਚਾਇਤ ਬਣ ਗਈ,
ਬਾਜੀ ਦਾ ਚੱਲੀ।
ਹੂੰ ਹੂੰ
ਉਹਨਾਂ ਪਾਰਟੀ ਬਾਜੀ ਬਣਾ ਲਈ ਤੇ ਜਿਹੜੇ ਉਹਨਾਂ ਦੇ ਬੰਦੇ ਹੈਗੇ ਸੀ ਉਹਨਾਂ ਦੇ ਮੇਟ ਤੋਂ ਉਹਨਾਂ ਮੰਨ ਲਓ ਬੰਦੇ ਤਾਂ ਸਾਰੇ ਅੱਠ ਦਸ ਦਸ ਹੈਗੇ ਨੇ, ਹਾਜ਼ਰੀਆਂ ਉਹਨਾਂ ਦੋ ਦੋ ਸੌ ਬੰਦੇ ਦੀ ਪਾ ਲੀਆਂ ਤੇ ਜਿਹੜੇ ਕੰਮ ਕਰਨ ਵਾਲੇ ਬੰਦੇ ਉਹ ਘਰੇ ਬੈਠੇ ਨੇ। ਇਸ ਵਾਸਤੇ ਵੀ ਜਿਹੜਾ ਕੰਮ ਕਰਨ ਵਾਲਾ ਉਹਦਾ ਕੰਮ ਦੇਣ, ਘਰੇ ਬੈਠਿਆਂ ਨੂੰ ਕੰਮ ਨਾ ਦੇਣ।
ਧੰਨਵਾਦ ਵੀਰ ਜੀ। ਕੀ ਨਾਮ ਆ?
ਗੁਰਮੁਖ ਸਿੰਘ ਜੀ, ਬੀਜੇਪੀ president ਜੀ।
ਪਿੰਡ ਨਕੇਰੀਆਂ ਦੇ ਵਿੱਚ ਪਹੁੰਚੇ ਆ ਤੇ ਕੀ ਕਹਿਣਾ ਚਾਹੋਗੇ?
ਅੱਜ ਪਿੰਡ ਨਕੇਰੀਆਂ ਦੇ ਵਿੱਚ ਮਸਲਾ ਉਹੀ manrega ਨੂੰ ਲੈ ਕੇ, ਪਿਛਲੇ ਦਿਨੀ ਚੱਕ ਖੜੰਜ ਉਰਫ ਕਾਨਿਆਂ ਵਾਲੀ ਦਾ ਹੀ ਮਸਲਾ, ਜਿਹੜਾ ਕਿ ਰੋਸ ਪ੍ਰਦਰਸ਼ਨ ਧਰਨੇ ਵਜੋਂ ਕੀਤਾ ਗਿਆ ਸੀਗਾ।
ਤੇ ਅੱਜ ਥਾਂ ਥਾਂ ਜਿਵੇਂ ਹੁਣ ਪਿੰਡ ਦੇ ਸਰਪੰਚਾਂ ਵੱਲੋਂ ਹੀ ਡਿਸਪਿਊਟ ਪੈਦਾ ਕੀਤੇ ਜਾ ਰਹੇ ਨੇ, ਜਿਹੜੇ ਕਿ manrega ਨੂੰ ਲੈ ਕੇ। ਆ ਹੁਣ ਢਾਈ ਤਿੰਨ ਸੌ ਬੰਦੇ ਦਾ ਡਿਮਾਂਡ ਸੀਗੀ, ਜਿਹੜੀ ਕਿ ਡਿਮਾਂਡ ਉਹਨਾਂ ਨੇ ਸਰਪੰਚ ਸਾਹਿਬ ਕੋਲੇ ਵੀ ਪਹੁੰਚ ਕੀਤੀ, ਪਰ ਇਹਨਾਂ ਨੇ ਸਾਫ਼ ਇਨਕਾਰੀ ਕਰ ਦਿੱਤੀ ਕਿ ਇੱਕ ਮਾਂ ਜਿਵੇਂ ਪਾਲਣਾ ਕਰਦੀ ਬੱਚਿਆਂ ਨੂੰ ਨਾ, ਬੱਚਿਆਂ ਦੀ, ਉਵੇਂ ਇੱਕ ਪਿੰਡ ਦੀ ਪਾਲਣਾ ਕਰਦਾ ਸਰਪੰਚ। ਕਿ ਇੱਕ
ਬਿਲਕੁਲ ਬਿਲਕੁਲ, ਪਿੰਡ ਦੀ ਬਾਗਡੋਰ ਇੱਕ ਸਰਪੰਚ ਦੇ ਹੱਥ 'ਚ ਹੁੰਦੀ ਆ, ਉਹਨੂੰ ਇਦਾਂ ਨਹੀਂ ਕਰਨਾ ਚਾਹੀਦਾ।
ਸਰਪੰਚ ਦੇ ਹੱਥ ਡੋਰ ਹੁੰਦੀ ਹੈ। ਹਾਂਜੀ, ਕਿ ਜਿਹੜੀ ਗੱਲ ਅੱਜ ਸਰਪੰਚ ਸਾਹਿਬ ਨੇ ਵੀ ਇਨਕਾਰੀ ਕਰ ਦਿੱਤੀ ਕਿ ਮੈਂ ਡਿਮਾਂਡ ਤੇ ਤੁਸੀਂ ਮੈਨੂੰ ਅੱਜ ਵੋਟਾਂ ਨਹੀਂ ਪਾਈਆਂ ਸੀ ਤੇ ਮੈਂ ਡਿਮਾਂਡ ਤੇ ਸਾਈਨ ਨਹੀਂ ਕਰਨੇ ਹੈਗੇ। ਫਿਰ ਇਹ ਇਹਨਾਂ ਨੇ ਰੁਖ ਕੀਤਾ video ਦਫ਼ਤਰ ਦਾ। video ਦਫ਼ਤਰ ਦੇਖੋ, ਇੱਕ ਇੱਕ ਇਹੋ ਜੀ ਗੱਲ ਹੋ ਜਾਣੀ ਕਿ ਇੱਕ ਚੋਰੀ ਹੋ ਜਾਣੀ ਡਿਮਾਂਡ, ਤੇ ਉਹ ਦੇਖੋ ਕਿੱਡੀ ਸ਼ਰਮਨਾਕ ਇੱਕ ਗੱਲ ਹੈ ਕਿ ਅਫਸਰਾਂ ਵਾਸਤੇ।
ਹੂੰ ਹੂੰ
ਫਿਰ ਏਡੀਸੀ ਸਾਹਿਬ ਕੋਲੇ ਗਏ, ਏਡੀਸੀ ਸਾਹਿਬ ਨੇ ਫਿਰ ਆਹ ਦੇਖੋ ਸਾਰਾ ਕੁਝ ਉਹਨਾਂ ਦੇ ਰਿਸੀਵਿੰਗ ਹੈਗੀ ਏ, ਔਰ ਫਿਰ ਏਡੀਸੀ ਨੇ ਇੱਥੋਂ video ਨੂੰ ਮਾਰਕ ਕੀਤੀ।
ਹੂੰ
ਇਹਨਾਂ ਨੇ ਕੱਲ ਧਰਨਾ ਵੀ ਲਾ ਰੱਖਿਆ ਸੀਗਾ video ਦਫ਼ਤਰ ਕਿ ਏਡੀਸੀ ਸਾਹਿਬ ਦੇਖੋ ਉਹਨਾਂ ਦੇ ਕਹਿਣ ਤੇ ਫਿਰ ਇਹਨਾਂ ਨੇ ਅੱਜ ਆਏ ਨੇ ਅਫਸਰ ਸਾਹਿਬਾਨ, ਏਪੀਓ ਔਰ ਸੈਕਟਰੀ।
ਹੂੰ ਹੂੰ
ਇਹਨਾਂ ਨੇ ਹੁਣ ਮੇਟ, ਇਹਨਾਂ ਨੇ ਕਿਹਾ ਸੀ ਸਾਡੀ ਸ਼ਰਤ ਇਹ ਹੈਗੀ ਕਿ ਮੇਟ ਸਾਡਾ ਬਣਾਇਆ ਜਾਵੇ। ਪਰ ਦੇਖੋ ਆਪਾਂ ਨੂੰ ਮੇਟ ਬਣਾ ਕੇ ਆਪਣਾ ਹੱਲ ਨਹੀਂ ਹੈਗਾ ਇਕੱਲਾ ਮੇਟ ਨੂੰ ਲੈ ਕੇ, ਕਿਉਂਕਿ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਆਪਾਂ ਇੱਕ ਆ ਜਿਹੜੀ ਐਪਲੀਕੇਸ਼ਨ ਆਪਣੀ ਸੀਗੀ ਦਾਇਰ ਹੋਣੀ ਸੀਗੀ, ਆ ਢਾਈ ਤਿੰਨ ਸੌ ਬੰਦੇ ਦੀ ਤੁਹਾਡੀ ਐਪਲੀਕੇਸ਼ਨ ਦਾਇਰ ਹੋਈ ਸੀਗੀ, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਹੀ ਕੰਮ ਦੇਣਾ ਸੀਗਾ। ਜੇ ਪੰਦਰਾਂ ਦਿਨਾਂ ਦੇ ਵਿੱਚ ਕੰਮ ਨਹੀਂ ਦਿੰਦੀ ਤੇ ਇੱਕ ਮੁਆਵਜ਼ਾ ਤੌਰ ਤੇ ਇਹ ਪਿੰਡ ਵਾਲਿਆਂ ਨੂੰ ਦੇਣਾ ਬਣਦਾ ਸੀਗਾ ਇਹਦਾ video ਦਫ਼ਤਰ ਦਾ, ਪਰ ਕੁਝ ਨਹੀਂ ਇਹਨਾਂ ਨੇ ਕੀਤਾ ਹੈਗਾ। ਪਰ ਜਿਹੜਾ ਕਿ ਆਪਾਂ ਇਹ ਗੱਲ ਆਣੇ ਕਿ ਜਿਹੜਾ ਛੇ ਦਿਨਾਂ ਦੇ ਇਹਨਾਂ ਦੇ ਹੁਣ ਡਾਕਾ ਮਾਰਿਆ ਇਹਨਾਂ ਦੇ ਹੱਕਾਂ ਤੇ, ਇੱਕ ਤਾਂ ਉਹ ਇਹਨਾਂ ਦੀ ਭਰਵਾਈ ਕੀਤੀ ਜਾਵੇ, ਛੇ ਦਿਨਾਂ ਦੀ ਇੱਕ ਉਹ ਭਰਵਾਈ ਕੀਤੀ ਜਾਵੇ, ਔਰ ਜਿਹੜੇ ਕਿ ਮੌਕੇ ਦੇ ਜਿਨ੍ਹਾਂ ਜਿਨ੍ਹਾਂ ਵੱਲੋਂ ਡਿਸਪਿਊਟ ਪੈਦਾ ਕੀਤੀ ਗਏ ਸਰਪੰਚ ਨੂੰ ਲੈ ਕੇ, ਚਾਹੇ ਉਹ ਡਿਮਾਂਡ ਚੁੱਕ ਕੇ ਲਿਆਉਣ ਵਾਲਾ ਵਿਅਕਤੀ ਹੈਗਾ, ਚਾਹੇ ਵੀਡੀਓ ਦਫ਼ਤਰ ਵਾਲੇ ਹੈਗੇ ਆ, ਉਹਨਾਂ ਨੂੰ ਇਹ ਛੇ ਦਿਨਾਂ ਦਾ ਜਿਵੇਂ ਇੱਕ ਦੋ ਸੌ ਨੱਬੇ ਬੰਦਿਆਂ ਦਾ ਇਹ ਦੋ ਸੌ ਨੱਬੇ ਬੰਦਿਆਂ ਦਾ ਇਹ ਇਹਨਾਂ ਨੂੰ ਪਾਇਆ ਜਾਵੇ, ਕਿਉਂਕਿ ਇਹ ਇਹਨਾਂ ਦੀ ਪੂਰਤੀ ਤਾਂ ਹੋਵੇ ਨਾ, ਕਿਉਂਕਿ ਇਹਨਾਂ ਦੇ ਛੋਟੇ ਛੋਟੇ ਬੱਚੇ ਐ।
ਹਾਂਜੀ ਹਾਂਜੀ।
ਛੇ ਦਿਨਾਂ ਦਾ ਕੰਮ ਕੋਈ ਪੰਜਾਹ ਸੌ ਬੰਦਿਆਂ ਨੇ ਕੰਮ ਕੀਤਾ ਤੇ ਦੋ ਸੌ ਨੱਬੇ ਬੰਦੇ ਕੰਮ, ਉਹ ਘਰਾਂ ਦੇ ਵਿੱਚੋਂ ਆਟਾ ਹੈ ਨਹੀਂ ਜਾਂ ਕੁਛ ਵੀ ਹੈ ਨਹੀਂ, ਗਰੀਬ ਪਰਿਵਾਰ ਸਾਰੇ ਆਪਾਂ ਬਿਲੋਂਗ ਕਰਦੇ ਹੈਗੇ ਆ। ਔਰ ਇਹ ਚੀਜ਼ ਇਹਨਾਂ ਅਫਸਰਾਂ ਨੂੰ ਕਰੜੇ ਹੱਥੀ ਆਪਾਂ ਨੂੰ ਲੈਣਾ ਪਊਗਾ ਕਿ ਜਿਹੜਾ ਦੋ ਸੌ ਬੰਦੇ ਦਾ ਬਣਦਾ ਹੱਕ ਉਹ ਦਵਾਇਆ ਜਾਵੇ।
ਜੇਕਰ ਪ੍ਰਧਾਨ ਜੀ ਅੱਜ ਇੱਥੇ ਅਫਸਰ ਆਏ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੋਈ ਸੰਤੁਸ਼ਟੀ ਕਿਸੇ ਤਰ੍ਹਾਂ ਦੀ ਨਹੀਂ ਮਿਲਦੀ, ਫਿਰ ਤੁਹਾਡਾ ਕੀ ਸਟੈਪ ਆ?
ਦੇਖੋ।
ਜਿਹੜੇ ਅਫਸਰ ਉੱਥੋਂ ਕਹਿ ਰਹੇ ਹੈਗੇ ਨੇ ਕਿ ਸਾਡੇ ਤੋਂ ਡਿਮਾਂਡ ਹੀ ਚੁੱਕ ਕੇ ਲੈ ਗਏ ਦਫ਼ਤਰ ਦੇ ਵਿੱਚੋਂ। ਦੇਖੋ ਉਹ ਕੀ ਕਰਨਗੇ ਹੁਣ ਇੱਥੇ। ਬੇਸ਼ੱਕ ਦੀ ਇੱਥੇ ਆਪਾਂ ਨੂੰ ਦੇਣ ਆ ਗਏ ਨੇ ਵਿਸ਼ਵਾਸ ਕਿ ਤੁਹਾਡੇ ਡਿਮਾਂਡ ਆ ਦੂਜੇ ਤੁਹਾਡੇ ਮੇਟ ਬਣਾ ਦਿੱਤੇ ਆ ਜੀ, ਪਰ ਹਜੇ ਪਿੰਡ ਵਾਲਿਆਂ ਦਾ ਕਹਿਣਾ ਹੈਗਾ ਸਾਨੂੰ ਕੋਈ ਵਿਸ਼ਵਾਸ ਨਹੀਂ ਹੈਗਾ। ਜਿੰਨਾ ਚਿਰ ਆਪਾਂ ਨੇ ਮੇਟ ਬਣ ਕੇ ਸਾਨੂੰ ਇੱਕ ਆ ਦੋ ਸੌ ਨੱਬੇ ਬੰਦਿਆਂ ਦਾ ਇੱਕ ਨਾ ਜਿਹੜਾ ਉਹ ਜਿਹੜਾ ਡਿਮਾਂਡ ਇੱਕ ਨਾ ਮਾਸਟਰ ਨਿਕਲੇ ਔਰ ਇਹਨਾਂ ਦੀ ਜਿਹੜੀ ਪਿਛਲੇ ਛੇ ਦਿਨਾਂ ਦਾ ਇੱਕ ਇਹਨਾਂ ਦਾ ਨੁਕਸਾਨ ਹੋਇਆ ਉਹ ਪੂਰਾ ਕੀਤਾ ਜਾਵੇ। ਮੇਰੀ ਏਡੀਸੀ ਡੀਸੀ ਸਾਹਿਬ ਨੂੰ ਮੰਗ ਏ ਕਿ ਤੁਸੀਂ ਗਰਾਊਂਡ ਲੈਵਲ ਤੇ ਇੱਕ ਪਿੰਡਾਂ ਦੇ ਵਿੱਚ manrega ਨੂੰ ਲੈ ਕੇ ਇੱਕ ਚਾਹੇ ਉਹ ਅਫਸਰਾਂ ਦੇ ਇੱਕ ਕਮੇਟੀ ਸੰਗਠਨ ਕਰਨ, ਜਿਵੇਂ ਮਰਜ਼ੀ ਕਰਨ, ਕਿ ਪਿੰਡਾਂ ਦੇ ਵਿੱਚ ਸਾਰ ਲਈ ਜਾਵੇ ਕਿ ਇਹੋ ਜਿਹੀ ਅਣਹੋਣੀ ਕੋਈ ਘਟਨਾ ਨਾ ਵਾਪਰ ਜੇ। ਇੱਕ manrega ਨੂੰ ਲੈ ਕੇ ਇੱਕ ਪੇਟ ਦੀ ਖਾਤਰ ਜਿਹੜੇ manrega ਮਜ਼ਦੂਰ ਕੰਮ ਕਰਦੇ ਨੇ, ਆਪਦੀ ਮਿਹਨਤ ਮਜ਼ਦੂਰੀ ਦਾ ਕੰਮ ਲੈਂਦੇ ਹੈਗੇ ਨੇ ਜਾਂ ਕਰਦੇ ਨੇ, ਤੇ ਉਹਨਾਂ ਦਾ ਨੁਕਸਾਨ ਨਾ ਹੋ ਜੇ ਇਸ ਚੀਜ਼ ਨੂੰ ਲੈ ਕੇ ਤੇ ਗਰਾਊਂਡ ਲੈਵਲ ਤੇ ਦੇਖਣ ਏਡੀਸੀ ਡੀਸੀ ਸਾਹਿਬ।
ਧੰਨਵਾਦ। ਮਾਤਾ ਜੀ, ਕੀ ਨਾਮ ਹੈ ਜੀ?
ਸਰਿੰਦਰ ਕੌਰ।
ਕੀ ਗੱਲ ਅੱਜ ਪਿੰਡ ਦੇ ਵਿੱਚ ਇਕੱਠ ਹੋਇਆ ਹੈ, ਦੱਸ ਦੋਗੇ ਪੂਰੀ ਗੱਲਬਾਤ?
ਹਾਂ ਦੱਸ, ਸਾਨੂੰ ਕੰਮ ਨਹੀਂ ਮਿਲਦਾ।
ਕਿਉਂ ਨਹੀਂ ਮਿਲਦਾ ਜੀ?
ਹੁਣ ਕੀ ਪਤਾ ਪੰਚਾਇਤ ਨੂੰ ਪਤਾ ਕਿਉਂ ਨਹੀਂ ਦਿੰਦੀ ਪਈ ਹੈ। ਕੋਈ ਸਾਨੂੰ ਦੱਸਣ ਮੌਜੂਦਾ ਵੀ ਆਹ ਗੱਲ ਹੈ, ਇਸ ਗੱਲੋਂ ਨਹੀਂ ਅਸੀਂ ਦੇਣਾ ਕੰਮ, ਤਾਂ ਸਾਨੂੰ ਕੰਮ ਦਿੱਤਾ ਜਾਵੇ।
ਕਿੰਨਾ ਚਿਰ ਹੋ ਗਿਆ ਕੰਮ ਬੰਦ ਆ ਜੀ?
ਸਾਡੇ ਤੋਂ ਹੁਣ ਘੱਟੋ ਘੱਟ ਪੰਜ ਮਹੀਨੇ ਹੀ ਹੋ ਚੱਲੇ, ਦੋ ਮਹੀਨੇ ਹੋ ਚੱਲੇ, ਦੋ ਮਹੀਨੇ ਹੋ ਚੱਲੇ ਕੰਮ ਬੰਦ ਹੋਣ ਤਾਂ। ਉਹ ਦੂਜੀ ਵਾਰੀ ਭਰੀ ਜਾਂਦੇ, ਸਾਨੂੰ ਮਿਲਦਾ ਹੀ ਨਹੀਂ ਪਿਆ।
ਕੀ ਗੱਲ, ਕਿਉਂ ਇੰਨਾ ਈਰਖਾ ਹੋ ਰਿਹਾ ਤੁਹਾਡੇ ਨਾਲ ਜੀ?
ਉਹ ਤਾਂ ਹੁਣ ਉਹਨਾਂ ਨੂੰ ਪਤਾ ਈਰਖਾ ਕਿਉਂ ਸਾਡੇ ਨਾਲ ਕਰ, ਸਾਡੇ 'ਚ ਕੋਈ ਗਲਤੀ ਹੈ ਸਾਨੂੰ ਦੱਸਣ ਵੀ ਆਹ ਗਲਤੀ ਹੈ। ਹਾਂ, ਨਵੀਂ ਪੰਚਾਇਤ ਬਣੀ ਹੈ, ਬਣਾਈ ਸਾਰਿਆਂ ਨੇ ਸਾਂਝੀ ਬਣਾਈ ਹੈ ਨਾ, ਇਹ ਥੋੜਾ ਵੀ ਨਵੇਂ ਬਣੇ ਤੋਂ ਮੁੰਡੇ ਥੋੜਾ ਵੀ ਕੰਮ ਹੀ ਨਾ ਦੇਣ।
ਕਿੰਨਾਂ ਦੇ ਵੱਲੋਂ ਨਹੀਂ ਕੰਮ ਦਿੱਤਾ ਜਾ ਰਿਹਾ?
ਜੀ ਸਰਪੰਚ ਵੱਲੋਂ।
ਤੇ ਬਾਕੀ ਹੋਰ ਦੂਜਾ ਕੰਮ ਚੱਲ ਰਿਹਾ, ਦੂਜੀ ਜਿਹੜੇ ਤੁਹਾਡੇ ਲੱਗ ਆ ਜੀ?
ਹਾਂ, ਉਹਨਾਂ ਦਾ ਚੱਲੀ ਜਾਂਦਾ, ਉਹਨਾਂ ਦਾ ਚੱਲੀ ਜਾਂਦਾ, ਸਾਡਾ ਬੰਦ ਪਿਆ।
ਤੁਹਾਡਾ ਬੰਦ ਪਿਆ। ਕੀ ਤੁਸੀਂ ਕੀ ਮੰਗ ਕਰਦੇ ਹੋ?
ਸਾਨੂੰ ਕੰਮ ਦਿੱਤਾ ਜਾਵੇ, ਸਾਨੂੰ ਕਈਆਂ ਬੱਠਲ ਦਿੱਤੇ ਜਾਵਣ, ਸਾਨੂੰ ਕਿਹੜਾ ਵੀ ਜੋ ਵੀ ਹੈਗਾ ਸਰਕਾਰ ਵੱਲ ਸਾਨੂੰ ਸਾਰਾ ਦਿੱਤਾ ਜਾਵੇ, ਸੌ ਦਿਨ ਦਾ ਕੰਮ ਦਿੱਤਾ ਜਾਵੇ।
ਅੱਜ ਅਫਸਰ ਇੱਥੇ ਪਹੁੰਚੇ ਆ, ਕੀ ਸੰਤੁਸ਼ਟੀ ਦਵਾ ਗਏ?
ਜੋ ਸੰਤੁਸ਼ਟ ਹੀ ਵੀ ਸਾਨੂੰ ਉਹਨਾਂ ਦੇ ਨਾਲ ਅਸੀਂ ਸਹਿਮਤ ਆ, ਸਾਨੂੰ ਕੰਮ ਦਿੱਤਾ ਜਾਵੇ।
ਲੱਗਦਾ ਮਿਲ ਜੂਗਾ ਕੰਮ?
ਮਿਲਣਾ ਚਾਹੀਦਾ ਜੀ।
ਸੋ ਪਿੰਡ ਨਕੇਰੀਆਂ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਆ, ਤਾਂ ਮਜ਼ਦੂਰ ਜਿਹੜੇ ਇੱਥੇ ਤੁਸੀਂ ਵੇਖ ਰਹੇ ਆ, ਇਹ manrega ਮਜ਼ਦੂਰ ਜਿਹੜੇ ਅੱਜ ਇੱਥੇ ਇਕੱਠੇ ਹੋਏ ਆ। ਵੀਰ ਜੀ, ਕੀ ਨਾਮ ਆ?
ਵਾ- ਅਹ ਮੇਰਾ ਨਾਮ ਹੈਗਾ ਜੀ ਸਤਨਾਮ ਸਿੰਘ ਜੀ, ਪ੍ਰਧਾਨ ਪਿੰਡ ਨਕੇਰੀਆਂ ਜੀ।
ਹੂੰ ਹੂੰ ਜੀ।
ਅਸੀਂ ਜੋ ਨਰੇਗਾ ਦੇ ਵਿੱਚ ਕੰਮ ਕਰਦੇ ਹਾਂ, ਚਾਰੇ ਮੇਟ ਅਸੀਂ ਇਕੱਠੇ ਸੀ ਪਿਛਲੇ ਪਲਾਨ 'ਚ, ਤੇ ਹੁਣ ਸਾਨੂੰ ਨਵੀਂ ਪੰਚਾਇਤ ਨੇ ਹਟਾਇਆ ਗਿਆ ਤੇ ਸਾਨੂੰ ਇਹ ਤਾਂ ਹਟਾਇਆ ਗਿਆ ਵੀ ਜੀ ਅਸੀਂ ਪਾਰਟੀ ਦੀ ਬਾਜੀ ਦੀ ਵੋਟਾਂ ਦੇ ਮਰਨੇ ਵਿੱਚ ਰੋਲੇ ਸੀ ਤੇ ਅਸੀਂ ਜਨਤਾ ਵਾਸਤੇ ਭਲਾ ਵਾਸਤੇ ਕਰਦੇ ਸੀ, ਤੇ ਉਹਨਾਂ ਨੇ ਆਖਿਆ ਵੀ ਇਹਨਾਂ ਨੂੰ ਅਸੀਂ ਨਹੀਂ ਰੱਖਣਾ, ਤੇ ਅਸੀਂ ਪਿੰਡ ਦੇ ਵਾਸਤੇ ਜ਼ੋਰ ਲਾਇਆ ਹੈ।
ਹੂੰ ਜੀ। ਹੂੰ ਕਿਉਂ ਹਟਾਇਆ ਗਿਆ ਜੀ? ਹੂੰ ਹੂੰ
ਤੇ ਅਸੀਂ ਕਿਹਾ ਜੇ ਕੋਈ ਵੀ ਕੋਈ ਸਾਥੋਂ ਗਲਤੀ ਹੋਵੇ ਜਾਂ ਸਨੰਦਕ ਹੋਵੇ, ਅਸੀਂ ਸ- ਪਿੰਡ ਦੇ ਨਾਲ ਹੀ ਖੜੇ ਹਾਂ।
ਹੂੰ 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 ਅੱਜ ਅਫਸਰ ਪਹੁੰਚੇ ਆ, ਕੋਈ ਵਿਸ਼ਵਾਸ ਦਿਵਾਏਗਾ ਤੁਹਾਨੂੰ?
ਹਾਂਜੀ।
ਕੋਈ ਗੱਲਬਾਤ ਹੋਈ ਤੁਹਾਡੇ ਨਾਲ?
ਵੀ ਇਹ ਸਾਡੀ ਜਿਹੜੀ ਡਿਮਾਂਡਾਂ ਚੱਕੀ ਗਈਆਂ ਨੇ, ਅਸੀਂ ਉਹਨਾਂ ਦਾ ਸਾਥ ਦਿਵਾਉਂਦੇ ਹਾਂ ਵੀ ਸਾਨੂੰ ਡਿਮਾਂਡਾਂ ਦਾ ਹੱਕ ਮਿਲਣਾ ਚਾਹੀਦਾ ਹੈ। ਸਾਨੂੰ ਜਿਹੜੀ ਜੀ ਜਨਤਾ ਜਿਨ੍ਹਾਂ ਨੇ ਛੇ ਦਿਨ ਕੰਮ ਮਾਰਿਆ ਗਿਆ ਹੈ, ਉਹਨਾਂ ਦਾ ਸਾਡਾ ਹੱਕ ਜ਼ਰੂਰੀ ਮਿਲਿਆ।
ਠੀਕ ਹੈ, ਧੰਨਵਾਦ। ਤਾਂ ਪਿੰਡ ਨਕੇਰੀਆਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੋ ਮਹੀਨਿਆਂ ਤੋਂ ਲਗਾਤਾਰ ਜਿਹੜਾ ਇਸ ਪਿੰਡ ਦੇ ਵਿੱਚ manrega ਨੂੰ ਲੈ ਕੇ ਡਿਸਪਿਊਟ ਖੜਾ ਹੋਇਆ ਏ, ਤਾਂ ਇਸ ਪਿੰਡ ਦੇ ਵਿੱਚ ਨਹੀਂ, ਪਿੰਡ ਪਿੰਡ ਦੇ ਵਿੱਚ ਜਿਹੜਾ manrega ਨੂੰ ਲੈ ਕੇ ਜਿਹੜਾ ਡਿਸਪਿਊਟ ਉਹ ਖੜਾ ਹੋਇਆ ਏ। ਤਾਂ ਅਫਸਰ ਵੀ ਇੱਥੇ ਪਹੁੰਚੇ ਆ, ਏਪੀਓ ਸਾਹਿਬ ਵੀ ਪਹੁੰਚੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਆ ਉਹਨਾਂ ਦਾ ਕਹਿਣਾ ਇਸ ਪਿੰਡ ਦੇ ਵਿੱਚ, ਉਹ ਅੱਜ ਕੀ ਵਿਸ਼ਵਾਸ ਦਿਵਾ ਕੇ ਜਾਣਗੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਜੀ। ਜੀ ਆ ਏਪੀਓ ਸਾਹਿਬ ਇੱਥੇ ਪਹੁੰਚੇ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਆਪਣਾ ਨਾਂ ਜਿਹੜਾ ਦਰਸ਼ਕਾਂ ਨੂੰ ਦੱਸੋ ਜੀ।
ਨਾਮ ਮੇਰਾ ਸੰਦੀਪ ਕੁਮਾਰ ਹੈ ਜੀ, ਏਪੀਓ ਨਰੇਗਾ ਬਲਾਕ ਜਲਾਲਾਬਾਦ।
ਪਿੰਡ ਨਕੇਰੀਆਂ ਦੇ ਵਿੱਚ ਦੋ ਮਹੀਨਿਆਂ ਤੋਂ ਲਗਾਤਾਰ ਜਿਹੜਾ ਡਿਸਪਿਊਟ ਖੜਾ ਹੋ ਰਿਹਾ ਏ, ਇਹ ਮਜ਼ਦੂਰ ਜਿਹੜੇ ਇਹ ਤੁਸੀਂ ਦੇਖ ਹੀ ਰਹੇ ਆ, ਜਿਹੜੇ ਹਰ ਦਿਨ ਆਪਣੀ ਸੱਜਰੀ ਕਰਕੇ ਜਿਹੜਾ ਆਪਣਾ ਜਿਹੜਾ ਚੁੱਲ੍ਹਾ ਬਾਲਦੇ ਆ, ਤਾਂ ਅੱਜ ਜਿਹੜਾ ਇਹ ਸੜਕਾਂ ਤੇ ਉਤਰੇ ਆਏ ਆ, ਤਾਂ ਕੀ ਇਹਨਾਂ ਦੇ ਪਿੰਡ ਦਾ ਜਿਹੜਾ ਡਿਸਪਿਊਟ ਸੀਗਾ ਤੇ ਕਿਉਂ ਤੁਹਾਨੂੰ ਅੱਜ ਇੱਥੇ ਆਉਣਾ ਪਿਆ, ਦੱਸੋਗੇ ਜੀ?
ਸਰ, ਇਹਨਾਂ ਦਾ ਡਿਸਪਿਊਟ ਸੀ ਜੋ ਕਿ ਗ੍ਰਾਮ ਪੰਚਾਇਤ ਵੱਲੋਂ ਅ, ਕੰਮ ਨਹੀਂ ਦਿੱਤਾ ਜਾ ਰਿਹਾ ਸੀ। ਜੋ ਪੰਚਾਇਤ ਨਵੀਂ ਬਣੀ ਸੀ, ਉਹਨਾਂ ਵੱਲੋਂ ਸ- ਸਾਡੇ ਕੋਲ ਡਿਮਾਂਡ ਹੀ ਪ੍ਰਾਪਤ ਹੋਈ ਸੀ, ਜੋ ਕਿ ਅਸੀਂ ਚਿੱਠੀ ਪੱਤਰ ਲਾ ਕੇ ਗ੍ਰਾਮ ਪੰਚਾਇਤ ਨੂੰ ਦਿੱਤੀ ਸੀ। ਉਸ ਤੋਂ ਬਾਅਦ ਸਾਡੇ ਕੋਲ ਕੋਈ ਉਹਦਾ ਅ, ਰਿ- ਅਮ, ਦੁਬਾਰਾ ਰਿਪਲਾਈ ਨਹੀਂ ਆਇਆ ਕਿ ਉਹਨਾਂ ਨੇ ਕੰਮ ਦਿੱਤਾ ਜਾਂ ਨਹੀਂ ਦਿੱਤਾ। ਉਸ ਤੋਂ ਬਾਅਦ ਫਿਰ ਕੱਲ ਦਫ਼ਤਰ ਵਿੱਚ ਧਰਨਾ ਲੱਗਿਆ ਸੀ, ਜਿਸ ਦੇ ਸੰਬੰਧ ਵਿੱਚ ਸਾਨੂੰ ਅੱਜ ਆਮ ਇਜਲਾਸ ਕਰਕੇ ਇਹਨਾਂ ਦਾ ਹੱਲ ਕਰਨਾ ਪਿਆ।
ਇਹਨਾਂ ਦਾ ਕਹਿਣਾ ਕਿ ਜਦੋਂ ਇਹਨਾਂ ਦੀ ਪਹਿਲਾਂ ਡਿਮਾਂਡ ਭਰੀ ਗਈ ਸੀ ਤਾਂ ਉਹ ਜਿਹੜੀ ਦਫ਼ਤਰ ਦੇ ਵਿੱਚੋਂ ਚੋਰੀ ਹੋਈ ਗਈ ਸੀ, ਉਹਦਾ ਕੀ ਮਾਮਲਾ ਜੀ?
ਸਰ, ਚੋਰੀ ਦਾ ਤਾਂ ਨਹੀਂ ਪਤਾ, ਅ, ਸਾਡੇ ਵੱਲੋਂ ਜਿਹੜੀ ਡਿਮਾਂਡ ਹੈ ਉਹ ਅ, ਸਰਪੰਚ ਗ੍ਰਾਮ ਪੰਚਾਇਤ ਲੈਟਰ ਇਸ਼ੂ ਕਰਕੇ ਤੇ ਨਾਲ ਡਿਮਾਂਡ ਕਰਕੇ ਦਿੱਤੀ ਗਈ ਸੀ ਆ ਸੰਬੰਧਿਤ ਜੀਆਰਸੀ ਜੋ ਮੌਕੇ ਦਾ ਉਹਨੂੰ ਦਿੱਤੀ ਗਈ। ਉਸ ਤੋਂ ਅਗਾਂਹ ਉਹਨਾਂ ਅ, ਪੰਚਾਇਤ ਨੂੰ ਦਿੱਤੀ ਹੈ, ਕਿਹਨੂੰ ਦਿੱਤੀ ਹੈ, ਉਹ ਹੀ ਦੱਸ।
ਪਰ ਪਰ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਜਿਹੜੀ ਉਹ ਡਿਮਾਂਡ ਆ ਉਹ ਉੱਥੋਂ ਕੋਈ ਕੇਵਲ ਨਾਂ ਦਾ ਜਿਹੜਾ ਵਿਅਕਤੀ ਉਹ ਚੋਰੀ ਕਰਕੇ ਲਿਆ।
ਇਹ ਸਰ ਮੈਨੂੰ ਇਸ ਬਾਰੇ ਨਹੀਂ ਪਤਾ ਕਿ ਅ, ਸਾਡਾ ਕੰਮ ਜਿਹੜਾ ਸਾਡੇ ਜੀਆਰਐਸ ਪਿੰਡਾਂ ਦੇ ਹੁੰਦੇ ਆ, ਸਾ- ਅਸੀਂ ਉਹਨਾਂ ਨੂੰ ਫੋਰਵਰਡ ਕਰਦੇ ਹੁੰਦੇ ਆ।
ਪਰ ਇਹ- ਪਰ ਸਰ ਇਹਨਾਂ ਦਾ ਇਹਨਾਂ ਦਾ ਤੇ ਇਹੀ ਕਹਿਣਾ ਨਾ ਹੁਣ ਹੁਣ ਇਹਨਾਂ ਦਾ ਇਹ ਕਹਿਣਾ ਹੈ ਕਿ ਤੁਹਾਡੀ ਜਿਹੜੀ ਹਾਜ਼ਰੀ ਦੇ ਵਿੱਚੋਂ ਜਿਹੜੀ ਚੋਰੀ ਕੀਤੀ ਗਈ ਆ।
ਪਿੰਡ ਚਲੋ ਉਸ ਚੀਜ਼ ਨਹੀਂ ਜੀ, ਮੇਰੀ ਹਾਜ਼ਰੀ ਵਿੱਚੋਂ ਕੋਈ ਚੋਰੀ ਨਹੀਂ ਹੋਈ। ਮੈਂ ਮਤਲਬ ਆਦੇ ਵੱਲੋਂ ਇਸ਼ੂ ਕਰਕੇ ਲੈਟਰ ਅਗਾਂਹ ਦੇਤੀ ਸੀ ਜੀ। ਮੈਨੂੰ ਉਸ ਤੋਂ ਬਾਅਦ ਕੱਲ੍ਹ ਹੀ ਪਤਾ ਲੱਗਿਆ ਕਿ ਡਿਮਾਂਡ ਨਹੀਂ ਹੈਗੀ ਹੈ। ਉਸ ਬਾਰੇ ਅਸੀਂ ਚਲੋ ਅਸੀਂ ਪਤਾ ਕਰ ਲਾਂਗੇ ਡਿਮਾਂਡ ਕਿੰਦੇ ਕੋਲ ਹੈਗੀ, ਕਿੰਦੇ ਕੋਲ ਨਹੀਂ ਹੈਗੀ, ਉਹ ਪਤਾ ਲੱਗ ਹੀ ਜਾਏਗਾ।
ਸਰ ਇਹ ਸਰ ਇਹਨਾਂ ਦਾ ਇਹ ਵੀ ਕਹਿਣਾ ਹੈ ਵੀ ਜਿਹੜੀ ਉਹ ਡਿਮਾਂਡ ਆ ਉਹ ਤੁਹਾਡੀ ਹਾਜ਼ਰੀ ਦੇ ਵਿੱਚੋਂ ਚੋਰੀ ਹੋਈ ਆ ਤੇ ਉਹ ਡਿਮਾਂਡ ਇਸ ਟਾਈਮ ਕਿੱਥੇ ਆ, ਸਾਨੂੰ ਉਸ ਦਾ ਜਿਹੜੀ ਜਾਣਕਾਰੀ ਉਹ ਦਿੱਤੀ ਜਾਵੇ।
ਸਰ, ਉਹਦੇ ਵਾਸਤੇ ਸਾਨੂੰ ਇੱਕ ਦੋ ਦਿਨ ਦਾ ਟਾਈਮ ਦਿਓ, ਅਸੀਂ ਜੋ ਵੀ ਡਿਮਾਂਡ ਇਹਨਾਂ ਦੀ ਜਿੱਥੇ ਵੀ ਹੈਗੀ ਉਹ ਪਤਾ ਕਰਕੇ ਤੇ ਅਸੀਂ ਇਹਨਾਂ ਨੂੰ ਦੱਸ ਦਿਆਂਗੇ ਜੀ।
ਅੱਜ ਜਿਹੜੇ ਤੁਹਾਡੇ ਵੱਲੋਂ ਮੇਟ ਵੀ ਬਣਾਏ ਗਏ ਆ, ਕੀ ਲੱਗਦਾ ਵੀ ਉਹ ਮੇਟ ਬਣਨਗੇ ਜੀ?
ਸਾਡੇ ਵੱਲੋਂ ਸਰ ਮੇਟ ਦੀ ਅਸੀਂ ਅ, ਜਿਹੜੀ ਪ੍ਰੋਸੀਡਿੰਗ ਹੈ ਉਹ ਲਿਖਤੀ ਹੈ। ਇਸ ਤੋਂ ਬਾਅਦ ਅਗਲੇਰੀ ਕਾਲ ਅਸੀਂ ਵੀਡੀਓ ਸਾਹਿਬ ਨੂੰ ਸਬਮਿਟ ਕਰਾ ਦਾਂਗੇ। ਜੋ ਵੀਡੀਓ ਸਾਹਿਬ ਫੈਸਲਾ ਕਰਨਗੇ ਉਹ ਅਸੀਂ ਕਰ ਦਿਆਂਗੇ ਜੀ।
ਅੱਜ ਕੀ ਵਿਸ਼ਵਾਸ ਦਿਵਾਇਆ ਗਿਆ ਇਹਨਾਂ ਨੂੰ ਤੁਹਾਡੇ ਵੱਲੋਂ?
ਇਹਨਾਂ ਨੂੰ ਵਿਸ਼ਵਾਸ ਦਵਾਇਆ ਗਿਆ, ਜੋ ਅਸੀਂ ਆਮ ਇਜਲਾਸ ਕੀਤਾ, ਬ- ਬੰਦਿਆਂ ਦੇ ਸਹਿ- ਸਹਿਮਤੀ ਲਈ ਹੈ ਕਿ ਕਿਹੜਾ ਇਹਨਾਂ ਦੇ ਮੇਟਾਂ ਦੇ ਹੱਕ 'ਚ ਹੈਗਾ, ਉਹ ਸਾਰੀ ਕਾਰਵਾਈ ਕਰਕੇ ਅਸੀਂ ਜੋ ਅਮ, ਸਾਡੇ ਬਲਾਕ ਅਮ, ਅਫਸਰ ਹੈਗੇ ਜਿਹੜੇ ਵੀਡੀਓ ਸਾਹਿਬ ਨੂੰ ਅਸੀਂ ਸਬਮਿਟ ਕਰਵਾ ਦਾਂਗੇ। ਉਹਨਾਂ ਵੱਲੋਂ ਜੋ ਵੀ ਅਗਲੇ ਹੁਕਮ ਹੋਣਗੇ, ਅਸੀਂ ਇਹਨਾਂ ਨੂੰ ਦੱਸ ਦਿਆਂਗੇ।
ਕਿੰਨੇ ਕੁ- ਕਿੰਨੇ ਕੁ ਚਿਰ ਦਾ ਟਾਈਮ ਲੱਗੂਗਾ ਜੀ?
ਇਹ ਅਸੀਂ ਅੱਜ ਸਾਹਿਬ ਜਾਂਦੇ ਤਾਂ ਅੱਜ ਹੀ ਸਬਮਿਟ ਕਰਾ, ਨਹੀਂ ਤਾਂ ਕੱਲ੍ਹ ਇਹਨਾਂ ਦੀ ਜਿਹੜੀ ਹੈ ਅ, ਕਾਰਵਾਈ ਕਰ ਦਿਆਂਗੇ ਜੀ।
ਧੰਨਵਾਦ। ਸੋ ਦੱਸ ਦਈਏ ਕਿ ਪਿੰਡ ਵਾਲਿਆਂ ਦਾ ਕਹਿਣਾ ਸੀਗਾ ਜਿਹੜੀ ਡਿਮਾਂਡ ਆ ਉਹ ਅਫਸਰਾਂ ਦੇ ਅ, ਸਾਹਮਣੇ ਚੋਰੀ ਹੋਈ ਆ, ਉਹਨਾਂ ਦੀ ਹਾਜ਼ਰੀ ਦੇ ਵਿੱਚ ਚੋਰੀ ਹੋਈ ਆ, ਪਰ ਜਦੋਂ ਅਫਸਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਕਹਿੰਦੇ ਵੀ ਸਾਨੂੰ ਇਸ ਚੀਜ਼ ਦਾ ਨਹੀਂ ਪਤਾ। ਸਾਫ਼ ਉਹਨਾਂ ਨੇ ਜਿਹੜਾ ਇਨਕਾਰ ਕਰ ਦਿੱਤਾ ਏ। ਤਾਂ ਪਿੰਡ ਵਾਲਿਆਂ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਪਿੰਡ ਨਕੇਰੀਆਂ ਦੇ ਵਿੱਚ। ਹੁਣ ਇਹਨਾਂ ਦੇ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਹੈ ਅਫਸਰਾਂ ਦੇ ਵੱਲੋਂ ਕਿ ਜਲਦੀ ਤੋਂ ਜਲਦੀ ਜਿਹੜਾ ਇਸ ਪਿੰਡ ਦਾ ਡਿਸਪਿਊਟ ਆ, ਜਿਹੜੇ ਇਹਨਾਂ ਦੇ ਕੰਮਕਾਰ ਆ, ਉਹ ਚਲਾਏ ਜਾਣਗੇ। ਤਾਂ ਅੱਜ ਜਿਹੜੇ ਮੇਟ ਆ, ਮੇਟ ਵੀ ਇੱਥੇ ਦੋ ਬਣਾਏ ਗਏ ਆ। ਜਿੰਨੇ ਵੀ ਬਣਾਏ ਗਏ ਆ ਉਹ ਮੇਟ ਆ ਜਿਹੜੇ ਬਣਾ ਕੇ ਤੇ ਜਿਹੜਾ ਪਿੰਡ ਦਾ ਕੰਮ ਆ ਉਹ ਸ਼ੁਰੂ ਕਰ ਦਿੱਤਾ ਜਾਵੇਗਾ। ਪਰ ਜੇਕਰ ਇਸ ਪਿੰਡ ਦਾ ਕੰਮ ਜਿਹੜਾ ਦੁਬਾਰਾ ਨਹੀਂ ਸ਼ੁਰੂ ਹੁੰਦਾ ਤਾਂ ਪਿੰਡ ਵਾਲਿਆਂ ਦਾ ਕਹਿਣਾ ਏ ਕਿ ਅਸੀਂ ਫਿਰ ਧਰਨੇ ਜਿਹੜੇ ਸੜਕਾਂ ਤੇ ਲਾਵਾਂਗੇ, ਰੋਡ ਜਾਮ ਕਰਾਂਗੇ, ਤਾਂ ਆਪਦੇ ਜਿਹੜੇ ਹੱਕ ਆ ਉਹ ਅਸੀਂ ਲੈ ਕੇ ਰਵਾਂਗੇ। ਤਾਂ ਮਿਲਦੇ ਹਾਂ ਦਿੱਲੀ ਕ੍ਰਾਈਮ ਦੀ ਅਗਲੀ ਖਾਸ ਰਿਪੋਰਟ ਦੇ ਨਾਲ, ਤਦ ਤੱਕ ਲਈ ਧੰਨਵਾਦ।
punjab ਸਰਕਾਰ ਮੁਰਦਾਬਾਦ, punjab ਸਰਕਾਰ ਮੁਰਦਾਬਾਦ, ਵੀਡੀਓ ਦਫ਼ਤਰ ਮੁਰਦਾਬਾਦ, ਵੀਡੀਓ ਦਫ਼ਤਰ।
Delhi crime national news, ਨਜ਼ਰ ਸਭ ਪਰ।